ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜਗਤਪੁਰਾ ਟਾਂਡਾ ਦੇ ਦਲੇਲਪੁਰ ਖੇੜਾ ਵਿੱਚ ਸੇਫਟੀ ਸੰਪਰਾਂ ਦੇ ਮੁਰੰਮਤ ਦੇ ਕੰਮਾਂ ਵਿੱਚ ਤੇਜ਼ੀ ਲਿਆਂਦੀ ਗਈ। ਹਾਲਾਂਕਿ ਸੇਫਟੀ ਸੰਪਰਾਂ ਕਾਰਨ ਦਰਿਆ ਕਿਨਾਰੇ ਸਥਿਤ ਖੇਤਾਂ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਦਰਿਆ ਕਿਨਾਰੇ ਵਸੇ ਪਿੰਡਾਂ ਦੇ ਲੋਕ ਵਿੱਚ ਰੋਸ ਵੇਖਣ ਨੂੰ ਮਿਲਿਆ ਕਿ ਇਹਨਾਂ ਸੇਫਟੀ ਸੰਪਰਾਂ ਦੀ ਮੁਰੰਮਤ ਬਰਸਾਤ ਤੋਂ ਪਹਿਲਾਂ ਕੀਤੀ ਜਾਣੀ ਚਾਹੀਦੀ ਸੀ, ਪਰ ਫਿਰ ਵੀ ਬਿਆਸ ਦਰਿਆ ਵਿੱਚ ਲਗਾਤਾਰ ਵਧ ਰਹੇ ਪਾਣੀ ਦੇ ਪੱਧਰ ਤੋਂ ਦਰਿਆ ਕੰਢੇ ਦੇ ਪਿੰਡ ਹੜ੍ਹ ਦੇ ਖਤਰੇ ਤੋਂ ਸੁਰੱਖਿਅਤ ਹਨ। ਉੱਥੇ ਹੀ ਮੌਕੇ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਚੋਣ ਇੰਚਾਰਜ, ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਨੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਆਲੋਵਾਲ ਨੇ ਸੇਫਟੀ ਸੰਪਰਾਂ ਦੀ ਮੁਰੰਮਤ ਦਾ ਜਾਇਜ਼ਾ ਲਿਆ।
ਇਹ ਜਿਹੜਾ ਮਸਲਾ ਹੈਗਾ, ਸਾਰਿਆਂ ਦੇ ਧਿਆਨ ਦੇ ਵਿੱਚ ਹੈਗਾ ਜੀ, ਭਾਵੇਂ ਉਹ ਹਲਕਾ ਇੰਚਾਰਜ ਹੋਵੇ, ਭਾਵੇਂ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਡੀ ਲਗਾਤਾਰ ਟੀਮ ਜਿਹੜੀ ਆ, ਇਹ ਲਗਾਤਾਰ ਟੀਮ ਸਾਡੀ ਇਸ ਵਾਰ ਇੱਥੇ ਵਰਕ ਕਰ ਰਹੀ ਆ। ਭਾਵੇਂ ਸਾਡੇ ਦੀਨਾਨਗਰ ਤੋਂ ਸਾਡੇ ਚੇਅਰਮੈਨ ਸਾਹਿਬ ਹੋਣ ਬਲਜੀਤ ਸਿੰਘ ਜੀ, ਸਾਡੇ ਮੋਦੇਵ ਸਿੰਘ ਅਲੋਵਾਲ ਜੀ ਹੋਣ, ਜਿਹੜਾ ਸਾਡਾ ਮੀਡੀਆ ਦੇਖ ਰਹੇ, ਮਤਲਬ ਸਾਰੀ ਟੀਮ ਸਾਡੀ, ਸਾਰੀ ਟੀਮ ਦੇ ਨਾਲ ਇਹ ਲੱਗੇ ਹੋਏ ਨੇ। ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਜਲਦੀ ਜਲਦੀ ਇਹ ਚੀਜ਼, ਇਹ ਤੁਸੀਂ ਤੋਂ ਬੰਨ੍ਹ ਨਹੀਂ ਹੈਗਾ, ਇਹਨੂੰ ਇੱਕ ਹੁੰਦਾ ਨਾ ਡਾਇਵਰਸ਼ਨ ਵਾਸਤੇ ਹੁੰਦਾ, ਸੇਫਟੀ ਬੰਨ੍ਹ ਜਿਹੜਾ ਹੁੰਦਾ, ਉਹਦੇ ਵਾਸਤੇ ਇਹਨੂੰ ਆਪਾਂ ਜੰਬੋ ਬੈਗ ਮੰਗਵਾ ਰਹੇ ਹਾਂ। ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਜਲਦੀ ਇੱਥੇ ਜੰਬੋ ਬੈਗ ਲਿਆ ਕੇ ਅਸੀਂ ਪੱਕਾ ਇਹਦਾ ਹੱਲ ਕਰਾਂਗੇ। ਪਿਛਲੀ ਵਾਰੀ ਵੀ ਜਦੋਂ ਜਦੋਂ ਇਹ ਚੀਜ਼ ਹੋਈ ਆ, ਪ੍ਰਸ਼ਾਸਨ ਨੇ ਇਹ ਚੀਜ਼ ਕੀਤੀ ਹੈ, ਸਰਕਾਰ ਦੇ ਧਿਆਨ 'ਚ, ਸਾਡੇ ਵੀ ਜਦੋਂ ਧਿਆਨ 'ਚ ਆਈ, ਮੈਂ ਪਿਛਲੀ ਵਾਰੀ ਮੈਂ ਖੁਦ ਇੱਥੇ ਆਇਆ ਵੀ ਸੀ, ਇੱਥੇ ਲਾਗੇ ਭੱਟੀਆਂ ਪਿੰਡ ਆ, ਉੱਥੇ ਵੀ ਗਿਆ ਸੀ। ਜਿੱਥੇ ਜਿੱਥੇ ਲੋੜਵੰਦਾਂ ਨੂੰ ਲੋੜ ਪਈ ਆ, ਅਗਰ ਮੁਸ਼ਕਲ ਹੈ, ਅਸੀਂ ਸਾਰਿਆਂ ਦੇ ਨਾਲ ਖੜ੍ਹੇ ਆ। ਹੁਣ ਵੀ ਜਿਹੜੀ ਸਰਕਾਰ ਆ, ਸਾਰਿਆਂ ਦੇ ਨਾਲ ਖੜ੍ਹੀ ਆ। ਮੌਕੇ ਮੌਕੇ ਤੇ ਜਦੋਂ ਜਦੋਂ ਸਾਨੂੰ ਲੋਕਲ ਜਨਤਾ ਵੱਲੋਂ ਪਤਾ ਲੱਗਦਾ ਜਾਂਦਾ, ਅਸੀਂ ਪ੍ਰਸ਼ਾਸਨ ਨੂੰ ਹਦਾਇਤਾਂ ਕਰਕੇ ਇਹਦਾ ਕੰਮ ਜੋ ਹੈਗਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਅਸੀਂ ਹੁਣ ਇੱਥੇ ਮੌਜੂਦ ਹਾਂ ਜੀ, ਐਸਡੀਐਮ ਸਾਹਿਬ ਵੀ ਕੁਝ ਟਾਈਮ ਤੱਕ ਇੱਥੇ ਪਹੁੰਚ ਰਹੇ ਆ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਜਲਦੀ ਜਲਦੀ ਇਹਦਾ ਹੱਲ ਕੀਤਾ ਜਾਵੇ ਜੀ। ਬਿਆਨਬਾਜ਼ੀ ਤੇ ਹਰ ਕੋਈ ਕਰਦਾ। ਤੁਸੀਂ ਇੱਕ ਚੀਜ਼ ਦੇਖੋ, ਪਿਛਲੇ 2 ਦਿਨ ਪਹਿਲਾਂ ਸਾਡੇ ਧਿਆਨ ਵਿੱਚ ਇਹ ਗੱਲ ਆਈ, ਸਾਡੇ ਚੇਅਰਮੈਨ ਸਾਹਿਬ ਨੇ ਮੈਨੂੰ ਕਾਲ ਕੀਤਾ, ਅਸੀਂ ਡੀਸੀ ਸਾਹਿਬ ਨਾਲ ਰਾਬਤਾ ਕਰਕੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਇੱਥੇ ਆਏ, ਪਹੁੰਚੇ, ਉਹਨਾਂ ਨੇ ਉਸੇ ਟਾਈਮ ਹੀ ਕੰਮ ਸ਼ੁਰੂ ਕਰਵਾਇਆ। ਅਸੀਂ ਪ੍ਰੈਕਟੀਕਲੀ ਆ, ਜੇ ਸਾਡੇ ਧਿਆਨ 'ਚ ਹੁੰਦਾ ਅਸੀਂ ਪ੍ਰੈਕਟੀਕਲੀ ਕਰਦੇ ਆ। ਇਹ ਨਹੀਂ ਹੈ ਕਿ ਇੱਥੇ ਬਿਆਨਬਾਜ਼ੀ ਕਰਕੇ ਅਸੀਂ ਹੁਣ ਚਲੇ ਜਾਵਾਂਗੇ, ਕੰਮ ਨਹੀਂ ਹੋਊਗਾ। ਦੇਖੋ ਜੀ, ਸਰਕਾਰ ਦੇ ਵਿੱਚ ਆ, 2027 ਤੱਕ ਸਰਕਾਰ ਆ, ਮਤਲਬ ਕਿ ਜੋ ਵੀ ਸਾਡੇ ਘਰੇ ਕੰਮ ਹੋਣਗੇ ਆਪਾਂ ਕਰਦੇ ਪਏ ਆ ਜੀ। ਅਸੀਂ ਲੋਕਾਂ ਦੇ ਜਵਾਬਦੇਹੀ ਆ। ਪ੍ਰਸ਼ਾਸਨ ਦੇ ਤੌਰ ਤੇ ਜੋ ਵੀ ਆ, ਪਹਿਲਾਂ ਜੇ ਹੁੰਦੀਆਂ ਸੀ ਕੋਈ ਅਣਗਹਿਲੀਆਂ ਤੇ ਹੁਣ ਇਹ ਬਿਲਕੁਲ ਨਹੀਂ ਹੋਏਗੀ। ਅਸੀਂ ਜਨਤਾ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰਵਾ ਰਹੇ ਹਾਂ।
ਵੇਖੋ ਜੀ, ਅੱਜ ਮੈਂ ਆਇਆ ਇੱਥੇ, ਪਰਸੋਂ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਆਏ ਸੀ।
ਤੇ ਬਲਜੀਤ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੀਨਾਨਗਰ। ਮੈਂ ਤੇ ਇਹ ਦੇਖ ਕੇ ਬੜਾ ਮਨ ਜਿਹੜਾ ਆ ਉਹ ਦੁਖੀ ਵੀ ਹੈ ਤੇ ਮੈਨੂੰ ਗੁੱਸਾ ਵੀ ਹੈ ਵੀ ਜਦੋਂ ਪਤਾ ਵੀ ਹਰ ਵਾਰ ਇਹ ਹੜ੍ਹ ਜਿਹੜਾ ਆਉਣਾ ਹੁੰਦਾ ਤੇ ਇਹ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਮੈਂ ਇਹਨਾਂ ਨੂੰ ਹਦਾਇਤ ਕਰਦਾ ਹੁਣ ਇਸੇ ਮੌਕੇ ਦੇ ਉੱਤੇ ਵੀ ਇਹ, ਕਿਉਂਕਿ ਲੋਕ ਵਿਚਾਰੇ ਡਰੇ ਹੋਏ, ਸਹਿਮੇ ਹੋਏ ਲੋਕ ਹੈ। ਅਸੀਂ ਪਿਛਲੇ ਪਰਾਰ ਵੀ, ਅਸੀਂ ਪਰੋਂ ਨਹੀਂ ਪਰਾਰ ਆਪਾਂ ਇਹ ਹੰਢਾ ਚੁੱਕੇ ਹਾਂ, ਆਪਣੇ ਮੋਢਿਆਂ ਤੇ ਬੋਰੀਆਂ ਚੁੱਕ ਚੁੱਕ ਕੇ ਬੰਨ੍ਹ ਬੰਦ ਕੀਤੇ ਆ। ਤੇ ਅੱਜ ਅਸੀਂ ਇੱਕ ਰੂਲਿੰਗ ਪਾਰਟੀ ਆ, ਅਸੀਂ ਇਹਨਾਂ ਨੂੰ ਬੇਨਤੀ ਨਹੀਂ, ਅਸੀਂ ਹੁਕਮ ਕਰਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਡੀਸੀ ਸਾਹਿਬ ਗੁਰਦਾਸਪੁਰ ਜੀ ਨੂੰ ਵੀ, ਵੀ ਇਹਨੂੰ ਫੌਰਨ ਜਿਹੜਾ ਆ ਟਿੱਪਰਾਂ ਭੇਜ ਕੇ, ਹੁਣੇ ਗੱਲ ਹੋ ਵੀ ਗਈ ਹੈ ਡੀਸੀ ਸਾਹਿਬ ਨਾਲ, ਸਾਡੇ ਲੋਕ ਸਭਾ ਇੰਚਾਰਜ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਨੇ ਰਾਜੀਵ ਸ਼ਰਮਾ ਜੀ, ਉਹਨਾਂ ਵੀ ਗੱਲ ਕੀਤੀ ਹੈ ਵੀ ਇਹਨੂੰ ਫੌਰੀ ਤੌਰ ਤੇ ਟਿੱਪਰਾਂ ਮੰਗਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ। ਤੇ ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਇਹ ਮੇਨ ਧੁੱਸੀ ਨਹੀਂ ਟੁੱਟੀ ਜਿਹੜੀ ਇਹ ਵਿਰੋਧੀ ਰੌਲਾ ਪਾਉਂਦੇ ਆ।
ਸੇਫਟੀ
ਇਹ ਸੇਫਟੀ ਬੰਨ੍ਹ ਹੈ ਇੱਕ, ਸਿਰਫ ਪਾਣੀ ਦੀ ਦਿਸ਼ਾ ਮੋੜਨ ਵਾਸਤੇ ਇੱਕ ਬੰਨ੍ਹ ਬਣਾਇਆ ਜਾਂਦਾ। ਪੁਲ ਦੇ ਲਾਗੋਂ ਇਹ ਸਟਾਰਟ ਹੁੰਦਾ, ਉੱਥੋਂ ਇਹ ਜਿਹੜਾ ਆ ਕੋਈ 20 ਕੁ ਫੁੱਟ ਜਿਹੜਾ ਉਹਦੇ ਵਿੱਚ ਪਾੜ ਪਿਆ ਆ ਤੇ ਪਾਣੀ ਹੌਲੀ ਹੌਲੀ ਰਿਸਦਾ ਉੱਧਰ ਜਾ ਰਿਹਾ। ਇਹ ਮੇਨ ਧੁੱਸੀ ਨਹੀਂ ਗੀ। ਬਾਕੀ ਗੱਲਬਾਤ ਹੋ ਗਈ, ਡੀਸੀ ਸਾਹਿਬ ਕਹਿੰਦੇ ਆ ਵੀ ਟਿੱਪਰਾਂ ਲਿਆ ਕੇ ਇਹ ਮੈਨੂੰ ਲੱਗਦਾ ਕਿ 5 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਇਹਨੂੰ ਕੰਪਲੀਟ ਕਰਕੇ ਬੰਨ੍ਹ ਦੇਣਗੇ। ਧੁੱਸੀ ਇੰਨੀ ਕੁ ਰਿਪੇਅਰ ਕਰ ਦਿੱਤੀ ਆ ਵੀ ਪ੍ਰਮਾਤਮਾ ਕਰੇ, ਪਹਿਲਾਂ ਤੇ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਨਾ ਆਵੇ, ਕਿਉਂਕਿ ਪਿੱਛੋਂ ਪਾਣੀ ਜ਼ਿਆਦਾ ਨਾ ਆਵੇ। ਹੁਣ ਜ਼ਿਆਦਾ ਛੱਡਣ ਦੀ ਵਜ੍ਹਾ ਨਾਲ ਹੀ ਇਹ ਜਿਹੜੀ ਧੁੱਸੀ ਆ, ਜਿਹੜੀ ਵਿੱਚ ਸੇਫਟੀ ਬੰਨ੍ਹ ਹੈ ਇੱਕ, ਇਹ ਜਿਹੜਾ ਇਹ ਹਿੱਲਿਆ ਆਪਣੀ ਜਗ੍ਹਾ ਤੋਂ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕਰ ਦਿੱਤਾ ਜਾਊਗਾ। ਮੈਂ ਦੂਜਾ ਪ੍ਰਸ਼ਾਸਨ ਨੂੰ ਤਾਂ ਆਪਾਂ ਹੁਕਮ ਲਾ ਹੀ ਦਿੱਤਾ ਆ, ਇਹ 5-6 ਘੰਟਿਆਂ ਵਿੱਚ ਇਹ ਜਿਹੜੀ ਪ੍ਰੋਬਲਮ ਹੈ ਅਸੀਂ ਸੋਲਵ ਕਰਾ ਕੇ ਇੱਥੋਂ ਹਿੱਲਾਂਗੇ। ਜਿੱਦਾਂ ਹੁਣ ਇਹ ਦੱਸਣ ਦੇ ਮੁਤਾਬਕ, ਲੋਕਾਂ ਦੇ ਦੱਸਣ ਦੇ ਮੁਤਾਬਕ ਆ ਕਿ ਇਹ ਜਿਹੜਾ ਬੰਨ੍ਹ ਆ ਇਹ ਅੰਦਰ ਆ, ਜਿਹਦੇ ਉੱਤੋਂ ਦੀ ਗੁਜ਼ਰ ਕੇ ਅਕਸਰ ਜਾਂਦੇ ਆ।
ਉਹ ਤੇ ਕਲੀਅਰ ਆ ਜੀ।
ਉਹ ਕਲੀਅਰ ਆ, ਉਹ ਬਿਲਕੁਲ ਕਲੀਅਰ ਆ। ਇਹਦੇ ਉੱਤੋਂ ਕਿਸੇ ਦਾ ਚਾਲਾ ਨਹੀਂ, ਇਹ ਸਿਰਫ ਕਿਸਾਨਾਂ ਦਾ ਲਾਂਘਾ ਆ ਇੱਥੇ। ਇੱਥੇ ਕਿਸਾਨ ਹੀ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ। ਰਹਿ ਗਈ ਗੱਲ ਉਸ ਚੀਜ਼ ਦੀ, ਅਸੀਂ ਬੈਠੇ ਆ, ਜ਼ਿੰਮੇਵਾਰ ਬੰਦੇ ਆ, ਇਹ ਪ੍ਰਸ਼ਾਸਨ ਇਹਨੂੰ ਕਰਕੇ ਦਊਗਾ। ਲੇਬਰ ਲੱਗ ਗਈ ਆ, ਜੇਸੀਬੀ ਆ ਗਈ ਆ, ਟਰੈਕਟਰ ਟਰਾਲੀਆਂ ਟਿੱਪਰਾਂ ਜਿਹੜੇ ਆਉਣ ਲੱਗੇ ਆ, ਇਹਨੂੰ ਕਰਵਾ ਕੇ ਛੱਡਾਂਗੇ। ਕਿਹਦੀ ਜ਼ਿੰਮੇਵਾਰੀ ਸੀ ਉਹ ਵੀ ਤੁਹਾਨੂੰ 5 ਘੰਟਿਆਂ ਬਾਅਦ ਪਤਾ ਲੱਗ ਜਾਂਦਾ।